ਬਟਾਲਾ ਨੇੜੇ ਪਿੰਡ ਉਧਨਵਾਲ ਪੁਲਿਸ ਸਟੇਸ਼ਨ ਥਾਣਾ ਘੁਮਾਣ ਤੇ ਇੱਕ ਪੈਟਰੋਲ ਪੰਪ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਜੋ ਕੋਸ਼ਿਸ਼ ਕੀਤੀ ਗਈ ਸੀ ਅਤੇ ਪੈਟਰੋਲ ਪੰਪ ਦੇ ਕਰਿੰਦਿਆਂ ਕੋਲ ਨਗਦੀ ਲੁੱਟਣ ਦੀ ਕੋਸ਼ਿਸ਼ ਨਾਲ ਇਹਨਾਂ ਵੱਲੋਂ ਜੋ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਜਦਕਿ ਦੂਜਾ ਜ਼ਖਮੀ ਹੋਇਆ ਸੀ ਅਤੇ ਇਸ ਸਾਰੀ ਘਟਨਾ ਦੀ CCTV 'ਚ ਤਸਵੀਰਾਂ ਸਾਹਮਣੇ ਆਈਆਂ ਹਨ। ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਲੁਟੇਰੇ ਆਉਂਦੇ ਹਨ ਤੇ ਗੋਲੀ ਚਲਾਉਂਦੇ ਹਨ, ਜਿਸ ਨਾਲ ਇੱਕ ਦੀ ਮੌਤ ਹੋਈ ਹੈ ਜਦਕਿ ਦੂਜਾ ਜ਼ਖਮੀ ਹੋਇਆ ਹੈ।
ਖਾਣੋ ਤੁਸੀਂ ਨਾ।
ਆਹ ਵੇਖੋ ਕੇਬਲ ਤੇਲ ਪਾਉਣ ਗਿਆ ਜੀ ਮੁੰਡਾ ਜਿਹੜਾ ਪੂਰਾ।
ਕੇਵਲ ਹੁਣ ਚੱਲਿਆ ਵਾ, ਤੇਲ ਪਾਉਣ ਚੱਲਿਆ। ਉਹਨਾਂ ਮੋਟਰਸਾਈਕਲ ਉਹਲੇ ਰੱਖਿਆ ਵਾ।
ਉਹਲੇ ਰੱਖਿਆ ਉਹਲੇ।
ਐ ਧਿਆਨ ਨਾਲ ਬਣਾ ਕੇ ਮੈਨੂੰ ਸੈਂਡ ਕਰ ਦੇ।
ਤੇ ਹੁਣ ਇੱਥੋਂ ਆਓ ਜਾ।
ਨਹੀਂ, ਇਹ ਤੇਲ ਪਾਉਣਾ ਫੇਰ ਉਹਨਾਂ ਨੂੰ ਪੈਣਾ।
ਤੇਲ ਉਦੋਂ ਉਹਨੂੰ ਇਹਦੇ ਪਾਉਂਦਾ ਪਰਲੇ ਬੰਨੇ ਤੇ।
ਹਾਂਜੀ ਹਾਂਜੀ। ਉਧਰੋਂ ਵੇਖੋ, ਉਹ ਦੂਜੇ ਨੇ ਮੋਟਰਸਾਈਕਲ ਸਟਾਰਟ ਵੀ ਕਰਨਾ, ਉਹ ਸਾਹਮਣੇ ਬੱਸ ਤੇ ਲਾਈਟ ਪੈਣੀ ਹੈ।
ਹਾਂ,
ਦੋ ਜਣੇ ਹੀ ਆ।
ਹਾਂਜੀ। ਦੇਖੋ, ਜਦੋਂ ਮੋਟਰਸਾਈਕਲ ਸਟਾਰਟ ਹੋਣਾ ਨਾ, ਪਰਲੀ ਗੱਡੀ ਤੇ ਲਾਈਟ ਪੈਣੀ ਜੀ।
ਬੜੀ ਸਕੀਮ ਨਾਲ ਉਹਨਾਂ ਦਾ ਆਇਆ ਨਹੀਂ ਕੁਛ ਵੀ। ਪਰ
ਉਹ ਬਿੱਲ
ਆਹ ਵੇਖੋ, ਮੋਟਰਸਾਈਕਲ ਸਟਾਰਟ ਹੋ ਗਿਆ ਜੀ।
ਉਹ ਉੱਥੋਂ ਜਦੋਂ
ਇਹ ਉਹ ਹੋ ਗਿਆ ਸਟਾਰਟ, ਲਾਈਟ ਵੱਜ ਗਈ, ਉਹ ਵੱਜੀ, ਉਹ ਲਾਈਟ, ਉਹ ਲਾਈਟ ਇਹ
ਹਾਂਜੀ ਹਾਂਜੀ, ਉਹ ਲਾਈਟ ਵੱਜ ਗਈ ਤੇ ਉਹ ਵੇਖੋ, ਉਹ ਹੁਣ ਘੁਲ ਡਿਆ ਅਗਲੇ।
ਮੂੰਹ ਬੰਨੇ ਆ।
ਉਹ ਘੁਲ ਲਿਆ ਨਾ, ਉਹ ਬਿੱਲਾ ਭੱਜ ਗਿਆ, ਬਿੱਲਾ ਆ ਗਿਆ।
ਹਾਂਜੀ। ਉਹ ਵੇਖੋ, ਇਹ ਵੇਖਿਓ ਹੁਣ ਚੁੱਕ ਕੇ ਕੇਬਲ ਮਾਰਦਾ ਉਹਨੂੰ ਭੁੰਜੇ। ਵੇਖਿਓ ਵੇਖਿਓ, ਇਹ ਆਹ ਮਾਰਿਆ, ਇਹ ਚੁੱਕਿਆ, ਉਹ ਮਾਰਿਆ।
ਉਹ ਮਾਰਿਆ ਚੁੱਕ ਉਹ ਰਵੀ ਹੁਣ
ਹੂੰ।
ਹਾਂਜੀ, ਇਹ ਉਹ ਰਵੀ ਦੇ ਗੋਲੀ ਵੱਜ ਗਈ ਆ।
ਉਹ ਮਾਰਦੀ ਰਵੀ ਦੇ, ਉਹ ਰਵੀ ਦੇ ਗੋਲੀ ਮਾਰਤੀ ਉਹਨੇ
ਹਾਂ।
ਰਵੀ ਡਿੱਗ ਪਿਆ।
ਮਾਰੀ। ਉਹ ਮਗਰ ਆਇਆ ਹੁਣ ਛਡਾਉਣ ਵਾਸਤੇ। ਉਹ ਭੱਜ ਗਿਆ, ਉਹ ਭੱਜ, ਉਹ
ਉਹਨੇ ਚੁੱਕ ਕੇ ਵੇਖਿਓ, ਬੱਸ ਨਾ ਮਾਰਦਾ ਉਹ। ਇਹ ਆਓ ਜੀ।
ਹੂੰ।
ਇਹ ਇਹਨਾਂ ਦਾ ਕਨੈਕਟਰ ਆ ਕੋਈ
ਕਨੈਕਟਰ ਹੈ।
ਅੱਛਾ।
ਜਦੋਂ ਲਾਡੇ
ਕੰਡਕਟਰ ਨੇ ਫੜਿਆ ਫੜਿਆ ਛੁੱਟ ਗਿਆ ਤੇ ਓਕੇ ਕਰ ਦੇ,
ਫੜਿਆ ਫੜਿਆ ਛੁੱਟ ਗਿਆ, ਫੜਿਆ ਫੜਿਆ ਛੁੱਟ ਗਿਆ ਉਹ।
ਕਰ ਦੇ ਓਕੇ।
ਖਾਣੋ ਤੁਸੀਂ ਨਾ।
ਆਹ ਵੇਖੋ, ਕੇਬਲ ਤੇਲ ਪਾਉਣ ਗਿਆ ਜੀ ਮੁੰਡਾ ਜਿਹੜਾ ਪੂਰਾ।
ਕੇਵਲ ਹੁਣ ਚੱਲਿਆ ਵਾ, ਤੇਲ ਪਾਉਣ ਚੱਲਿਆ। ਉਹਨਾਂ ਮੋਟਰਸਾਈਕਲ ਉਹਲੇ ਰੱਖਿਆ ਵਾ।
ਉਹਲੇ ਰੱਖਿਆ ਉਹਲੇ।
ਐ ਧਿਆਨ ਨਾਲ ਬਣਾ ਕੇ ਮੈਨੂੰ ਸੈਂਡ ਕਰ ਦੇ।
ਤੇ ਹੁਣ ਇੱਥੋਂ ਆਓ ਜਾ।
ਨਹੀਂ, ਇਹ ਤੇਲ ਪਾਉਣਾ ਫੇਰ ਉਹਨਾਂ ਨੂੰ ਪੈਣਾ।
ਤੇਲ ਉਦੋਂ ਉਹਨੂੰ ਇਹਦੇ ਪਾਉਂਦਾ ਪਰਲੇ ਬੰਨੇ ਤੇ।
ਹਾਂਜੀ ਹਾਂਜੀ। ਉਧਰੋਂ ਵੇਖੋ, ਉਹ ਦੂਜੇ ਨੇ ਮੋਟਰਸਾਈਕਲ ਸਟਾਰਟ ਵੀ ਕਰਨਾ, ਉਹ ਸਾਹਮਣੇ ਬੱਸ ਤੇ ਲਾਈਟ ਪੈਣੀ ਹੈ।
ਹਾਂ,
ਦੋ ਜਣੇ ਹੀ ਆ।
ਹਾਂਜੀ। ਦੇਖੋ, ਜਦੋਂ ਮੋਟਰਸਾਈਕਲ ਸਟਾਰਟ ਹੋਣਾ ਨਾ, ਪਰਲੀ ਗੱਡੀ ਤੇ ਲਾਈਟ ਪੈਣੀ ਜੀ।
ਵੀ ਸਕੀਮ ਨਾਲ ਉਹਨਾਂ ਦਾ ਆਇਆ ਨਹੀਂ ਕੁਛ ਵੀ। ਪਰ
ਉਹ ਬਿੱਲ
ਆਹ ਵੇਖੋ, ਮੋਟਰਸਾਈਕਲ ਸਟਾਰਟ ਹੋ ਗਿਆ ਜੀ।
ਉਹ ਉੱਥੋਂ ਜਦੋਂ
ਇਹ ਉਹ ਹੋ ਗਿਆ ਸਟਾਰਟ, ਲਾਈਟ ਵੱਜ ਗਈ, ਉਹ ਵੱਜੀ, ਉਹ ਲਾਈਟ, ਉਹ ਲਾਈਟ ਇਹ
ਹਾਂਜੀ, ਉਹ ਲਾਈਟ ਵੱਜ ਗਈ ਤੇ ਉਹ ਵੇਖੋ, ਉਹ ਹੁਣ ਘੁਲ ਡਿਆ ਉਹਨੂੰ।
ਮੂੰਹ ਬੰਨੇ ਆ।
ਉਹ ਘੁਲ ਲਿਆ ਨਾ।
ਹਾਂਜੀ, ਉਹ ਵੇਖੋ, ਇਹ ਵੇਖਿਓ ਹੁਣ ਚੁੱਕ ਕੇ ਕੇਬਲ ਮਾਰਦਾ ਉਹਨੂੰ ਭੁੰਜੇ।
ਉਹ ਬਿੱਲਾ ਭੱਜ ਗਿਆ, ਬਿੱਲਾ ਆ ਗਿਆ।
ਵੇਖਿਓ, ਵੇਖਿਆ, ਇਹ ਉਹ ਮਾਰਿਆ ਜੀ ਚੁੱਕ ਕੇ, ਉਹ ਮਾਰਿਆ।
ਉਹ ਮਾਰਿਆ ਉਹ ਰਵੀ।
ਹੂੰ।
ਹਾਂਜੀ, ਇਹ ਉਹ ਰਵੀ ਦੇ ਗੋਲੀ ਵੱਜ ਗਈ ਆ,
ਹੁਣ ਉਹ ਮਾਰਦੀ ਰਵੀ ਦੇ, ਉਹ ਰਵੀ ਦੇ ਗੋਲੀ ਮਾਰਤੀ ਉਹਨੇ
ਹਾਂ।
ਰਵੀ ਡਿੱਗ ਪਿਆ।
ਮਾਰੀ। ਉਹ ਮਗਰ ਆਇਆ ਹੁਣ ਛਡਾਉਣ ਵਾਸਤੇ। ਉਹ ਭੱਜ ਗਿਆ, ਉਹ ਭੱਜ, ਉਹ
ਉਹਨੇ ਚੁੱਕ ਕੇ ਵੇਖਿਓ ਬੱਸ ਨਾਲ ਮਾਰਦਾ ਉਹ। ਇਹ ਆਓ ਜੀ,
ਹੂੰ।
ਇਹ ਇਹਨਾਂ ਦਾ ਕਨੈਕਟਰ ਆ ਕੋਈ
ਕਨੈਕਟਰ ਹੈ।
ਅੱਛਾ।
ਜਦੋਂ ਲਾਡੇ।
ਕੰਡਕਟਰ ਨੇ ਫੜਿਆ ਫੜਿਆ ਛੁੱਟ ਗਿਆ ਤੇ।
ਫੜਿਆ ਫੜਿਆ ਛੁੱਟ ਗਿਆ, ਫੜਿਆ ਫੜਿਆ ਛੁੱਟ ਗਿਆ ਉਹ।
ਓਕੇ ਕਰ ਦੇ, ਕਰ ਦੇ ਓਕੇ।